ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਮੈਂ ਕੁਲਦੀਪ ਕੌਰ, ਫਰੀਦਕੋਟ ਦੇ ਰਹਿਣ ਵਾਲੀ, ਤੇ ਮੇਰਾ ਬੇਟਾ ਗੋਲਡੀ ਭੁਪਿੰਦਰ ਸਿੰਘ ਪ੍ਰੇਮੀ ਸਰਸਾ ਵਾਲਿਆਂ ਦੇ ਕਤਲ ਦੇ ਵਿੱਚ ਉਹਨਾਂ ਨੇ ਪੁਲਿਸ ਨੂੰ ਅਰੈਸਟ ਕੀਤਾ ਹੋਇਆ ਤੇ ਫਰੀਦਕੋਟ ਜੇਲ੍ਹ ਵਿੱਚ ਬੰਦ ਆ। ਪਲੱਸ ਟੂ ਕੀਤੀ ਸੀ ਉਹਨੇ ਤੇ ਫਿਰ ਕੋਈ ਵੀ ਕੰਮ ਮਿਲ ਜਾਂਦਾ ਸੀ ਪ੍ਰਾਈਵੇਟ, ਉਹ ਹੀ ਕਰ ਲੈਂਦਾ ਸੀ। ਦਿਹਾੜੀ ਦੱਪਾ, ਪ੍ਰਾਈਵੇਟ ਕੋਈ ਕੰਮ ਮਿਲ ਜਾਣਾ, ਉਹ ਹੀ ਕਰ ਲੈਂਦਾ ਸੀਗਾ। ਹਸਪੀਟਲ ਵੀ ਜਾ ਵੜਦਾ ਸੀਗਾ ਤੇ ਬਾਕੀ ਲੋਕਲ ਕੰਮ ਕੋਈ ਵੀ ਇਸ ਸ਼ਹਿਰ 'ਚ ਮਿਲ ਜਾਣਾ, ਇੱਥੇ ਹੀ ਕਰਦਾ ਰਿਹਾ ਫਰੀਦਕੋਟ ਹੀ। ਕਦੀ ਕਦੀ ਜਦੋਂ ਕੰਮ ਬੰਦ ਹੋ ਜਾਣਾ, ਫਿਰ ਨਹੀਂ ਵੀ ਜਾਂਦੇ ਸੀ, ਫਿਰ ਚਲੋ ਦੋਸਤਾਂ ਕੋਲੇ ਮਿਲਣ ਵੀ ਜਾ ਵੜਦਾ ਸੀ ਬਸ। ਪਿਤਾ ਜੀ ਤਾਂ ਨਹੀਂ ਸੀ ਹੈਗੇ ਤੇ ਜ਼ਿੰਮੇਵਾਰੀ ਘਰ ਦੀ ਉਹਦੇ ਤੇ ਸੀ, ਇੱਕੋ ਹੀ ਬੇਟਾ ਸੀ ਇਕੱਲਾ। ਮੇਰਾ ਬੇਟਾ ਭਿੰਦਰ ਸਿੰਘ ਗੋਲਡੀ ਤੇ ਮਨਪ੍ਰੀਤ ਸਿੰਘ ਮਨੀ, ਦੂਜਾ ਉਹਦਾ ਦੋਸਤ ਸੀ, ਉਹ ਬਚਪਨ ਦੇ ਦੋਸਤ ਸੀਗੇ, ਇਕੱਠੇ ਪੜ੍ਹਦੇ ਸੀ ਤੇ ਕਦੇ-ਕਦੇ ਉੱਧਰ ਜੇ ਕੋਈ ਕੰਮ ਹੋਣਾ ਤੇ ਉੱਧਰ ਵੀ ਜਾ ਵੜਦੇ ਸੀ, ਤੇ ਜੇ ਇੱਧਰ ਦੋ ਦੋ ਤਿੰਨ ਤਿੰਨ ਦਿਨ ਰਹਿ ਪੈਂਦੇ ਸੀ ਤੇ ਉੱਧਰ ਰੋਟੀ ਖਾ ਲੈਂਦੇ, ਕਦੇ ਉੱਧਰ ਰਹਿੰਦੇ ਸੀ ਜੇ ਕਦੇ ਇੱਧਰ ਰਹਿੰਦੇ ਸੀਗੇ, ਇਕੱਠੇ ਹੀ ਕੰਮ ਕਾਰ ਕਰਦੇ ਸੀਗੇ। ਤੇ ਫਿਰ ਕੋਈ ਵੀ ਗੱਲ ਹੋਣੀ, ਉੱਧਰ ਰਹਿ ਪੈਣਾ ਇਹਨਾਂ ਨੇ ਚਾਰ ਪੰਜ ਦਿਨ ਉੱਧਰ ਰਹਿ ਪੈਣਾ, ਕਦੇ ਇੱਧਰ ਰਹਿ ਪੈਣਾ। ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਫੇਰ ਕੀ ਨਾਲ ਦਾ ਅਚਾਨਕ ਪੁਲਿਸ ਆਈ ਘਰੇ ਤੇ ਫੇਰ ਦੋ ਤਿੰਨ ਗੱਡੀਆਂ ਤੇ ਆਏ, ਵਾ ਵੀ ਦਸ ਬਾਰਾਂ ਬੰਦੇ ਆਏ ਤੇ ਉਹਨਾਂ ਨੇ ਪੁੱਛਿਆ ਬਈ ਕਿੱਧਰ ਗਏ ਆ ਗੋਲਡੀ ਹੋਰੀ? ਤੇ ਮੈਂ ਸੋਚਿਆ ਵੀ ਕਿਤੇ ਉਧਰ ਆਪਦੇ ਦੋਸਤ ਦੇ ਘਰ ਆ, ਤੇ ਫਿਰ ਉਧਰੋਂ ਪਤਾ ਲੱਗਿਆ ਚਾਰ ਦਿਨ ਹੋ ਗਏ ਸੀਗੇ ਵੀ ਨਹੀਂ ਆਏ। ਅਸੀਂ ਆਖਿਆ, ਬਾਅਦ ਚ ਪਤਾ ਲੱਗਿਆ ਵੀ ਮੈਂ ਸੋਚਿਆ ਉਧਰ ਹੋਣੇ ਆ ਵੀ ਕਿਤੇ, ਉਦੋਂ ਹੀ ਫਿਰ ਚਾਰ ਪੰਜ ਦਿਨਾਂ ਬਾਅਦ ਪਤਾ ਲੱਗਾ ਵੀ ਅਰੈਸਟ ਹੋ ਗਏ ਆ, ਵੀ ਫੜ ਲਿਆ ਉਹਨਾਂ ਨੂੰ ਪੁਲਿਸ ਨੇ। ਛਡਾਉਣ ਵਾਸਤੇ, ਮਿਲਣ ਵਾਸਤੇ ਕੁਛ ਨਹੀਂ ਕੀਤਾ। ਫਿਰ ਅਸੀਂ ਤਾਂ ਮਿਲਣ ਗਏ, ਸਾਨੂੰ ਕਹਿੰਦੇ ਕੱਪੜੇ ਦੇ ਜੋ। ਮੈਂ ਗਈ ਆ ਮਿਲਣ ਵਾਸਤੇ, ਜੇਲ੍ਹ 'ਚ ਹੀ ਗਈ ਦੋ ਮਹੀਨਿਆਂ ਬਾਅਦ। ਮੈਂ ਤਾਂ ਕੁਛ ਨਹੀਂ ਕੀਤਾ ਫਿਰ, ਬਸ ਪਤਾ ਹੀ ਲੱਗੀ ਗਿਆ ਵੀ ਉਹ ਕਹਿੰਦੇ ਵੀ ਹੁਣ ਫੜ ਲਿਆਏ ਆ ਇੱਥੇ। ਤੇ
ਮਿਲਣ ਨਹੀਂ ਦਿੱਤਾ ਮਤਲਬ?
ਨਾ ਮਿਲਣ ਉਹਨਾਂ ਨੂੰ ਮਨਪ੍ਰੀਤ ਦਾ ਡੈਡੀ ਗਿਆ, ਉਹ ਮਿਲ ਕੇ ਆਏ, ਉਹ ਹੀ ਕੱਪੜੇ ਦੇ ਕੇ ਆਏ ਤੇ ਮੈਂ ਨਹੀਂ ਮਿਲ ਸਕੀ। ਮੇਰੀ ਮਾਂ ਘਰੇ ਸੀਗੀ, ਫਿਰ ਮੈਂ ਉਹਨਾਂ ਕੋਲੇ, ਬਿਮਾਰ ਸੀ, ਉਹਨਾਂ ਨੂੰ ਅਟੈਕ ਹੋ ਗਿਆ ਜਦੋਂ ਚਾਨ ਚੱਕ ਹੀ ਫਿਰ ਵੇਖ ਕੇ ਪੁਲਿਸ ਨੂੰ। ਬਾਅਦ ਚ ਮੈਂ ਗਈ ਦੋ ਮਹੀਨਿਆਂ ਬਾਅਦ। ਦੁੱਖ ਤਾਂ ਵੀਰ ਜੀ ਹੋਣਾ ਹੀ ਸੀ ਫਿਰ ਵੇਖ ਕੇ। ਦੋ ਮਹੀਨਿਆਂ ਬਾਅਦ ਜਦੋਂ ਮੈਂ ਗਈ ਤੇ ਫਿਰ ਮੈਂ ਮੁਲਾਕਾਤ ਕੀਤੀ ਤੇ ਫਿਰ ਵੇਖਿਆ, ਬਸ ਠੀਕ ਠਾਕ ਐਂ ਪੁੱਛਿਆ ਕੁਛ ਹੋਰ ਗੱਲਾਂ ਤਾਂ ਜਿਹੜੀਆਂ ਚਾਰ ਕੀਤੀਆਂ। ਮਾਵਾਂ ਦਾ ਤਾਂ ਫਿਰ ਰੋਣ ਧੋਣ ਹੀ ਹੁੰਦਾ, ਹੋਰ ਕੀ ਹੁੰਦਾ ਵੀ ਕੀ ਬਣ ਗਿਆ, ਹੁਣ ਕੀ ਹੋਣਾ ਸੀ ਕਿ ਐਡੀ ਹੁਣ ਤਾਂ ਪਹੁੰਚ ਵੀ ਹੈ ਨੀ ਗੀ ਕੁਛ। ਕਿ ਜਦੋਂ ਮੈਂ ਦੋ ਮਹੀਨਿਆਂ ਬਾਅਦ ਗਈ ਹਾਂ ਬੇਟੇ, ਤੇ ਮੈਨੂੰ ਸ਼ਕਲ ਵੇਖ ਕੇ ਹੀ ਪਤਾ ਲੱਗ ਗਿਆ ਸੀ ਬਈ ਬਹੁਤ ਜ਼ੁਲਮ ਹੋਇਆ ਇਹਦੇ ਨਾਲ। ਚਲੋ ਉਹਨੇ ਵੈਸੇ ਕੁਛ ਨਹੀਂ ਮੈਨੂੰ ਦੱਸਿਆ, ਸ਼ਕਲਾਂ ਹੀ ਦੱਸਦੀਆਂ ਸੀ ਵੈਸੇ ਵੀ। ਵਾਹਿਗੁਰੂ ਦਾ ਭਾਣਾ ਸੀ ਦਰਅਸਲ ਤਾਂ ਉਹੀ ਹੋਇਆ, ਲਿਖਿਆ ਸੀ ਜੋ ਪਰਮਾਤਮਾ ਨੇ ਲਿਖਿਆ ਸੀ, ਜਿੱਥੇ ਜਿੱਥੇ ਪਾਣੀ ਪੀਣਾ। ਸਾਰੇ ਪਿੱਛੇ ਹੀ ਸੀ, ਇੱਕ ਮੇਰਾ ਭਰਾ ਹੀ ਸੀ ਜਿਹੜਾ ਮੈਨੂੰ ਸਾਂਭਦਾ ਸੀ ਵੀਰੇ, ਬਸ ਮੇਥੋਂ ਵੱਡਾ ਸੀ ਕਿ ਜਿਹਨੇ ਮੈਨੂੰ ਆਪਣੇ ਕੋਲ ਰੱਖ ਲਿਆ। ਚਲੋ ਮਾਂ ਨੂੰ ਵੀ ਚੁੱਕ ਕੇ ਅਸੀਂ ਭੱਜੇ ਫਿਰਦੇ ਰਹੇ ਫਿਰ। ਤੇ ਉਹ ਵੀ ਵੈਸੇ ਵਿਚਾਰਾ ਗਰੀਬ ਹੀ ਆ, ਮਜ਼ਦੂਰ ਹੀ ਆ, ਤੇ ਬਾਕੀ ਤਾਂ ਫਿਰ ਹੋਰ ਨਹੀਂ ਕੋਈ ਡਰਦਾ ਇਸ ਕੰਮ ਚ ਆਉਂਦਾ ਵੀਰ ਜੀ। ਉਹਦੇ ਜਾਣ ਤੋਂ ਬਾਅਦ ਚ ਹੁਣ ਫਰਕ ਪੂਰਾ ਹੀ ਹੈ, ਕੰਮ ਕਰਦਾ ਵੀ ਸਾਰਾ ਹੋ ਗਿਆ ਵੀਰ ਜੀ। ਤੇ ਮੈਂ ਹੁਣ ਆਪਦੇ ਭੈਣ ਭਰਾ ਕੋਲੇ ਰਹਿੰਦੀ ਹਾਂ। ਤੇ ਘਰ ਨੂੰ ਪਹਿਲਾਂ ਮਾਂ ਸੀਗੀ ਤੇ ਉਹਨਾਂ ਅਸੀਂ ਚਲੋ ਮਾਵਾਂ ਧੀਆਂ ਰਹਿ ਪੈਂਦੀਆਂ ਸੀ, ਕਣਕ ਚਲੋ ਦੂਜੀ ਮਿਲ ਜਾਂਦੀ ਸੀ ਤੇ ਬੀਬੀ ਦੀ ਪੈਨਸ਼ਨ ਵਗੈਰਾ ਆਉਂਦੀ ਸੀ, ਥੋੜ੍ਹੀ ਬਹੁਤੀ ਗੁਜ਼ਾਰਾ ਹੋ ਜਾਂਦਾ ਸੀ। ਤੇ ਚਲੋ ਕੁਛ ਭੈਣ ਭਰਾ ਥੋੜ੍ਹਾ ਬਹੁਤਾ ਕਰ ਦਿੰਦੇ ਸੀ। ਤੇ ਹੁਣ ਫਿਰ ਬਾਅਦ ਚ ਮੈਂ ਆਪਣੇ ਭੈਣਾਂ ਭਰਾਵਾਂ ਕੋਲ ਹੀ ਰਹਿੰਦੀ ਹਾਂ, ਬੀਬੀ ਵੀ ਚਲੇ ਗਏ।
ਗੋਲਡੀ ਭੁਪਿੰਦਰ ਸਿੰਘ ਮੇਰਾ ਬੇਟਾ ਸੀ। ਪੰਜ ਸਾਲ ਤੋਂ ਉਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਫਿਰ ਜ਼ਿੰਮੇਵਾਰੀ ਤਾਂ ਬੇਟੇ ਤੇ ਹੀ ਆ ਗਈ ਸੀਗੀ ਤੇ ਘਰ ਦੇ ਵਿੱਚ ਫਿਰ ਕੰਮਕਾਰ ਕਰਦਾ ਸੀ। ਫਿਰ ਉਹਨਾਂ ਦੇ ਜਾਣ ਤੋਂ ਬਾਅਦ ਤਾਂ ਫਿਰ ਬੀਬੀ ਵੀ ਚਲੀ ਗਈ। ਮੁਸ਼ਕਲਾਂ ਤਾਂ ਆਉਂਦੀਆਂ ਹੀ ਆ ਨਿੱਕੇ ਨਿੱਕੇ ਕੰਮਾਂ ਦੀਆਂ। ਘਰ ਵਿੱਚ ਕੋਈ ਵੀ ਆ, ਮੈਂ ਇਕੱਲੀ ਰਹਿ ਗਈ। ਫਿਰ ਮੈਨੂੰ ਆਪਦੇ ਭਰਾ ਦੇ ਘਰੇ ਜਾਣਾ ਪਿਆ। ਉਹਨਾਂ ਦੇ ਡੈਡੀ ਤੋਂ ਬਾਅਦ ਚ ਉਹਨਾਂ ਨੇ ਹੀ ਕੰਮ ਸਾਰਾ ਘਰ ਸਾਂਭਦਾ ਸੀਗਾ ਤੇ ਘਰ ਵਿੱਚ ਹੈ ਹੀ ਸੀ ਮੁੰਡਾ ਇਕੱਲਾ ਤੇ ਵੀ ਜ਼ਿੰਮੇਵਾਰੀ ਵੀ ਸੀ, ਆਸਰਾ ਹੀ ਸੀ ਸਾਨੂੰ। ਤੇ ਹੁਣ ਉਦੋਂ ਬਾਅਦ ਚ ਫਿਰ ਮੈਂ ਘਰ ਵਿੱਚ ਇਕੱਲੀ ਰਹਿ ਗਈ ਤੇ ਹਾਲਾਤ ਘਰ ਦੇ ਵੀ ਗਰੀਬ ਪਰਿਵਾਰ ਸੀ। ਫਿਰ ਹੁਣ ਆਏ ਆ ਵੀ ਉਹਦੇ ਲਈ ਵੀ ਕੁਛ ਕੋਈ ਕੁਛ ਉਹਨੂੰ ਛਡਾਉਣਾ ਵੀ ਆ ਤੇ ਬਹੁਤ ਮੁਸ਼ਕਲ ਆਉਂਦੀ ਆ। ਹਰ ਇੱਕ ਚੀਜ਼ ਦੀ ਮੁਸ਼ਕਲ ਆ, ਜਿਵੇਂ ਕੋਈ ਸਿਲੰਡਰ ਲਿਆਉਣਾ, ਹਰ ਇੱਕ ਚੀਜ਼ ਮੁੱਲ ਦੀ ਆ। ਫਿਰ ਮੈਂ ਇਕੱਲੀ ਕੁਛ ਕਰ ਵੀ ਨਹੀਂ ਸਕਦੀ। ਘਰ ਦੇ ਹਾਲਾਤ ਮੇਰੇ ਤੋਂ ਸੂਤ ਹੀ ਨਹੀਂ ਆਉਂਦੇ ਇੰਨੇ। ਗੋਲਡੀ ਤੇ ਜਿਹੜਾ ਕੇਸ ਆ, ਕੋਈ ਡੇਰਾ ਪ੍ਰੇਮੀ ਦਾ ਕਤਲ ਹੋਇਆ ਸੀਗਾ, ਉਹਦਾ ਕੇਸ ਪਿਆ ਹੋਇਆ ਉਹਦੇ ਤੇ, ਤੇ ਉਹਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ। ਇਸ ਕੇਸ ਤੋਂ ਹਾਲਾਤ ਵੇਖ ਕੇ ਸਾਡੇ ਘਰ ਸਿੱਖ ਵੀਰ ਜੀ ਆਏ ਤੇ ਫਿਰ ਉਹਨਾਂ ਨੂੰ ਪਤਾ ਲੱਗਿਆ। ਉਹਨਾਂ ਨੇ ਸਾਡੇ ਘਰ ਦੇ ਹਾਲਾਤ ਵੇਖ ਕੇ ਤੇ ਸਾਡੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਤੇ ਕੁਛ ਘਰ ਦੇ ਖਰਚੇ ਵੀ ਤੇ ਵਕੀਲਾਂ ਦੇ ਖਰਚੇ ਵੀ ਉਹਨਾਂ ਨੇ ਸ਼ੁਰੂ ਕੀਤੇ। ਹਰ ਮਹੀਨੇ ਘਰ ਦਾ ਖਰਚਾ ਸਾਨੂੰ ਭੇਜਣਾ ਸ਼ੁਰੂ ਕਰਤਾ ਵੀਰ ਜੀ, ਤੇ ਉਸ ਘਰ ਵਾਸਤੇ ਸਾਡਾ ਥੋੜਾ ਜਿਹਾ ਸੌਖਾ ਕੰਮ ਹੋ ਵੀ ਉਹਨਾਂ ਨੇ ਕਦੋਂ ਸਾਡੀ ਮਦਦ ਕਰਨੀ ਸ਼ੁਰੂ ਕੀਤੀ ਤੇ ਫਿਰ ਮੈਨੂੰ ਥੋੜਾ ਜਿਹਾ ਸਾਹ ਆਇਆ ਵੀ ਚਲੋ ਬੱਚਿਆਂ ਨੂੰ ਵੀ ਥੋੜਾ ਬਹੁਤਾ ਖਰਚਾ ਪਹੁੰਚਾ ਦੇਈਦਾ ਤੇ ਅਸੀਂ ਸਾਡਾ ਵੀ ਘਰ ਦਾ ਗੁਜ਼ਾਰਾ ਥੋੜਾ ਜਿਹਾ ਚੱਲ ਸਕਦਾ। Sikh Relief ਦਾ ਤੇ ਸੰਗਤ ਦਾ ਧੰਨਵਾਦ ਕਰਦੀ ਹਾਂ, ਸ਼ੁਕਰਾਨਾ ਕਰਦੀ ਦਾਤੇ ਦਾ ਵੀ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਕੇ। ਸਾਨੂੰ ਹੁਣ ਸੌਖਾ ਹੋ ਗਿਆ ਵੀਰ ਜੀ ਵੀ ਬੇਟੇ ਨੂੰ ਵੀ ਥੋੜਾ ਜਿਹਾ ਕੋਈ ਖਰਚਾ ਪਹੁੰਚਾ ਸਕਦੇ ਆ, ਘਰ ਵਿੱਚ ਚੀਜ਼ਾਂ ਦੀ ਵੀ ਲੋੜ ਆ। ਤਾਂ ਜਦੋਂ ਹੁਣ ਸਾਨੂੰ ਮੈਨੂੰ ਤਾਂ ਸੌਖਾ ਸਾਹ ਆਇਆ ਤੇ ਪਹਿਲਾਂ ਮੁਸ਼ਕਲ ਹੀ ਹੁੰਦੀ ਸੀ। ਸਾਰੇ ਵੀਰਾਂ ਦਾ ਤੇ Sikh Relief ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।